ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲੱਖ ਲੱਖ ਮੁਬਾਰਕਾਂ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ, ਸਾਡੇ ਸਾਰੇ ਯੂਟਿਊਬਰਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸਾਰੀ ਸੰਗਤ ਨੂੰ ਮੁਬਾਰਕਾਂ ਜੀ। ਸਾਡੇ ਪਿੰਡ 'ਚ ਜੀ ਅੱਜ ਪ੍ਰਭਾਤ ਫੇਰੀ ਹੋਈ ਸਵੇਰੇ ਚਾਰ ਸਵਾ ਕੁ ਚਾਰ ਵਜੇ ਤੋਂ ਲੈ ਕੇ। ਸਾਡੇ ਪਿੰਡ ਵਿੱਚ ਦੋ ਗੁਰਦੁਆਰਾ ਸਾਹਿਬ ਨੇ ਜੀ, ਇੱਕ ਪਿੰਡ 'ਚ ਹੈ, ਇੱਕ ਬਾਹਰ ਬਾਹਰ ਹੈ, ਅਤੇ ਸੰਗਤ ਤੁਰ ਕੇ ਦੂਜੇ ਗੁਰਦੁਆਰਾ ਸਾਹਿਬ ਗਈ। ਕੁਝ ਸੰਗਤਾਂ ਟਰਾਲੀਆਂ 'ਚ ਗਈਆਂ ਅਤੇ ਕੁਛ ਤੁਰ ਕੇ ਗਏ ਜੀ। ਬੱਚੇ ਵੀ ਆਪਣੇ ਨਾਲ ਸੀ, ਆਪਾਂ ਤੁਰ ਕੇ ਗਏ ਜੀ। ਫਿਰ ਪਿੰਡ ਦਾ ਸਾਰਾ ਰਾਊਂਡ, ਸਾਰੇ ਪਿੰਡ ਦੇ ਆਲੇ ਦੁਆਲੇ ਪ੍ਰਭਾਤ ਫੇਰੀ ਲੈ ਕੇ ਗਏ ਜੀ। ਬਹੁਤ ਵਧੀਆ ਲੱਗਿਆ ਜੀ। ਸੰਗਤਾਂ ਸ਼ਬਦ ਗਾਉਂਦੀਆਂ, ਗੁਰਬਾਣੀ ਦੇ ਸ਼ਲੋਕ ਪੜ੍ਹਦੀਆਂ ਜਾ ਰਹੀਆਂ ਸਨ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ। ਬੱਚੇ ਵੀ ਜੀ ਪਟਾਕੇ ਚਲਾ ਰਹੇ ਸਨ ਬੱਚੇ। ਬਹੁਤ ਵਧੀਆ ਧੂਮ ਧਾਮ ਨਾਲ ਗੁਰਪੁਰਬ ਮਨਾ ਰਹੀਆਂ ਨੇ ਸੰਗਤਾਂ। ਗੁਰਦੁਆਰਾ ਸਾਹਿਬ ਦੀਪਮਾਲਾ ਬਹੁਤ ਵਧੀਆ ਕੀਤੀ ਹੋਈ ਹੈ ਜੀ। ਸਾਰੇ ਗੇੜਾ ਕੱਢ ਕੇ ਪਿੰਡ ਉੱਪਰ ਦੀ ਆ ਕੇ ਗੁਰਦੁਆਰਾ ਸਾਹਿਬ ਅਰਦਾਸ ਕੀਤੀ ਬਾਬਾ ਜੀ ਨੇ, ਪ੍ਰਸ਼ਾਦ ਵਰਤਾਇਆ, ਬ੍ਰੈਡ ਪਕੌੜਿਆਂ ਦਾ ਲੰਗਰ, ਗੋਭੀ ਦੇ ਪਕੌੜਿਆਂ ਦਾ ਲੰਗਰ ਲਾਇਆ ਜੀ। ਅਤੇ ਹੁਣ ਅਖੰਡ ਸਾਹਿਬ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਅਰਦਾਸ ਹੋਊਗੀ ਜੀ, ਗੁਰੂ ਕਾ ਲੰਗਰ ਟੁੱਟ ਵਰਤੂਗਾ ਜੀ। ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਮੁਬਾਰਕਾਂ।
ਸੱਚੀ ਬਾਣੀ ਸੰਤ ਸਾਜਨ ਪਏ ਸਤੇ ਪੂਰੇ ਹਿਤੇ ਜਾਣੀ। ਤੇ ਪੁਨੀਤ ਸਹਿਦੇਵ ਸਤਿਗੁਰ ਰਹਿਆ ਭਰਪੂਰੇ। ਨਾਨਕੀ ਚਰਨ ਲਾਗੇ ਵਾਜੇ ਅਨਹਦ ਤੂਰੇ। ਬਾਣੀ ਪਿਤਾ ਮਾਤਾ ਧਰਤ ਮਹਤ
ਸਭ ਜਗਤ ਨਾਨਕ ਸਭ ਤੇਰੀ ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦੀਆਂ ਪਰਿਕਰਮਾ ਕੀਤੀਆਂ, ਪ੍ਰਭਾਤ ਫੇਰੀ ਹੋਈ ਹੈ ਮਹਾਰਾਜ। ਤੇਰੀਆਂ ਸੰਗਤਾਂ ਜੋ ਆਪ ਦੇ ਨਾਲ ਚੱਲਦੇ ਆਂ, ਜਾਪ ਕਰਦੇ ਆਂ, ਬਾਣੀ ਪੜ੍ਹਦੇ ਆਂ, ਸੇਵਾਦਾਰਾਂ ਤੋਂ ਸੇਵਾ ਕਰਦੇ ਆਂ, ਹੋਈਆਂ ਭੁੱਲਾਂ ਚੁੱਕੀਆਂ ਗਲਤੀਆਂ ਦੀ ਮਾਫੀ ਬਖਸ਼ਣੀ ਮਹਾਰਾਜ। ਅੰਗ ਸੰਗ ਸਹਾਈ ਹੋਣਾ ਮਹਾਰਾਜ ਜੀ, ਕਿਰਪਾ ਕਰਨੀ, ਨਗਰ ਦੇ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਿਹਰ ਭਰਿਆ ਹੱਥ ਰੱਖਣਾ ਜੀ। ਅੰਗ ਸੰਗ ਸਹਾਈ ਹੋਣਾ, ਦੁੱਖਾਂ ਦਰਿਦਰਾਂ ਕਲੇਸ਼ਾਂ ਦੇ ਨਾਸ ਕਰਕੇ ਧਰਮ ਦਾ ਪ੍ਰਕਾਸ਼ ਕਰਨਾ ਜੀ। ਸਾਰੇ ਨਗਰ ਦੇ ਵਿੱਚ ਏਕਤਾ ਇਤਫਾਕ ਬਖਸ਼ਣਾ ਮਹਾਰਾਜ। ਮਾਲ ਮਨੁੱਖ ਦੀਆਂ ਤੇ ਤੰਦਰੁਸਤੀਆਂ ਵਾਧੇ ਬਖਸ਼ਣੇ, ਫਸਲਾਂ ਦੇ ਮਿਹਰ ਭਰਿਆ ਹੱਥ ਰੱਖਣਾ, ਜੀਵ ਜੰਤ ਸੁਖ ਵਰਤਾਉਣੀ, ਦੇਸਾਂ ਵਿਦੇਸ਼ਾਂ ਦੇ ਵਿੱਚ ਬੱਚਿਆਂ ਦੇ ਨੇ ਆਪ ਦੇ ਦਰ ਦੀ ਹਾਜ਼ਰੀ ਭਰੀ ਹੈ ਮਹਾਰਾਜ। ਆਪ ਦੀ ਪ੍ਰਭਾਤ ਫੇਰੀ ਦੇ ਨਾਲ ਚੱਲ ਕੇ ਮਹਾਰਾਜ ਜਾਪ ਕੀਤਾ ਹੈ। ਦੇਹ ਰੋਗਤਾ ਤੰਦਰੁਸਤੀ ਚੜ੍ਹਦੀ ਕਲਾ ਰੱਖਣੀ ਮਹਾਰਾਜ, ਕਿਰਪਾ ਕਰੋ ਮਹਾਰਾਜ। ਪ੍ਰਬੰਧਕਾਂ ਦੇ ਸੇਵਾ।
ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇਰੇ ਪਾਪ ਪਾਲਣਹਾਰ, ਦੁੱਖਾਂ ਤਾਰ, ਸੁਖ ਰਾਸ, ਤਾਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਅੱਗੇ ਅਰਦਾਸ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹ ਦਸਵੀਂ।